ہاں جی، گڈ مارننگ، ست سری اکال، ست سری اکال، کی حال چال، کیویں ہو سارے؟ ہاں جی، ست سری اکال، welcome, کی حال چال، کیویں ہو سارے؟ ٹھیک ٹھاک؟ آؤ کردے آں چھوٹے جیہے ولاگ دی شروعات۔ سویر the time ہو چکا تے چلے آں شاپ تے۔ تے ہاں جی، ہرفتح سنگھ ایدھر ویکھو۔ چلیے، ٹھہر کے آؤنا؟ ایہناں ٹھہر کے آؤنا، آپاں چلے آں۔ اک دو پارسل دین والے آ، اوہ دے آئیے، فیر اس توں بعد جاواں گے شاپ تے۔ مارننگ ٹائم چاہ بندی ہوئی، سویرے اٹھ کے نہا دھو کے۔
چاہ پینی؟
بناؤ، بناؤ۔
ہرفتح ستا۔
آؤ، اوہدے واسطے نہ بناؤ۔ لے وی چاہ اپنی آ گئی۔ ہاں جی، ہاں جی بھا جی، ست شری اکال۔ اٹھو فیر، چاہ نہیں پینی ہیگی؟ ددھو پی لیا کر تسیں تے سویرے سویرے۔ سیوا کرنی ہے جی۔ ایدھر ایکسپیریمنٹ جیہا لایا کرنے سویرے اٹھدیاں سار ای۔ بوتل ای مروڑ تی اوہنے۔ لے۔ ست شری اکال گگو، کی حال وا؟ چاہ ممی نے بنائی، اوہ ویکھو چاہ آ گئی۔ چاہ پیئیں گے یہ، چاہ پیئیں گے؟ نہیں، توں ددھو پینا وا۔ چلو دکان تے چلیے فیر۔ چلیے کاکے، چلیے۔ اوہ گر گیا، گر گیا۔ چلیے فیر، چلو تیار ہووو، چلیے۔ نینیاں کر لئیاں وا۔ اپنے راگ چ گاؤندا رہندا میرا پت۔ آ لے پت، آ۔ کی نہیں نہیں، کی نہیں نہیں؟ جنے کھڈونے نوں لیا کے دے دینے، بس 2 کو منٹ نوں چنگے لگدے، مڑ کے بس اوہ نہیں صحیح لگدا کھڈونا کوئی وی۔ اک اوہ بھالو جیہا لیا کے دتا سی، اوہ وی بس 5-4 منٹ ای چنگا لگدا، مڑ کے بس ایہنوں نویں ورائٹی چاہیدی ہر 2 منٹ بعد۔ کیوں فتح، ایداں ای اے نا؟ ہے نا فتح؟ صحیح گل نا؟ ایداں وا نا؟ بالکل کہ صحیح گل آ۔
ਚੱਲੀਏ ਕਾਕੇ? ਚੱਲ ਉੱਠ ਪਾ ਮੰਮਾ, ਨਖਰੇ ਕਰੀ ਜਾਨਾ, ਚਲੋ ਗਾਂਹ ਚੱਲੀਏ। ਹਾਂਜੀ, ਹੋ ਤਿਆਰ, ਚੱਲੀਏ। ਓਏ ਓਏ। ਅਸੀਂ ਚੱਲੇ ਆਂ ਹੁਣ ਘਰ, ਸ਼ਾਮ ਦਾ ਟਾਈਮ ਹੋ ਗਿਆ। ਲਓ ਜੀ, ਥੱਕ ਹਾਰ ਕੇ ਪਹੁੰਚ ਗਏ ਆਂ ਘਰ। ਤੇ ਹੁਣ ਮੈਂ ਤੁਹਾਨੂੰ ਸ਼ਰਬਤ ਬਣਾ ਕੇ ਪਿਲਾਉਣਾ ਐ। ਵਧੀਆ ਜ਼ਬਰਦਸਤ ਸ਼ਰਬਤ ਬਣਾਉਂਦੇ ਆਂ। ਹਾਂਜੀ, ਤੁਸੀਂ ਪੀਣਾ ਸ਼ਰਬਤ? ਹਾਂਜੀ। ਕਿ ਮੈਂ ਤੇ ਹੁਣੇ ਡਿਊਟੀ ਕਰਦਾ ਵਾਂ। ਸਵੇਰੇ ਮੈਂ 2:30 ਵਜੇ ਜਾਂਦਾ ਵਾਂ ਤੇ ਆ ਜਾਂਦਾ ਮੈਂ 6 ਵਜੇ।
ਕਿਤੇ ਸ਼ਰਮਾ ਗਏ।
ਦਵਾਣਾ ਛੋਟਾ ਜਿਹਾ ਕਿ ਵੱਡਾ ਕੱਟ ਲਈਏ? ਪਹਿਲਾ ਕੱਟਿਆ, ਪਹਿਲਾ ਤੇ ਨਿਕਲਿਆ ਖਰਾਬ। ਹੁਣ ਇਹ ਦੇਖਦੇ ਆਂ ਕਿੱਦਾਂ ਨਿਕਲਦਾ। ਇਹ ਵੀ ਲੱਗਦਾ ਉਹ ਹਾਲ ਹੀ।
Good luck.
ਨਹੀਂ, ਵਧੀਆ ਨਿਕਲੇ। ਲੈ ਵੀ ਤਰਬੂਜ ਆਪਾਂ ਕੱਟ ਲਿਆ। ਫਿਲਹਾਲ ਇੱਕ ਹੀ ਪਾ ਲਾਂਗੇ ਨਾ, ਥੋੜ੍ਹਾ ਜਿਹਾ ਬਣਾਉਣਾ। ਆਹਾ। ਆਹ
ਇਹ ਇਹਦੇ ਚ ਰੱਖ ਦੋ।
ਬਣਨਾ ਲੱਗਾ ਤੇ ਬੀ ਕੱਢ ਕੇ।
ਮਿਕਸ ਕਰ ਲਿਆ ਵਾ, ਮਿਕਸ ਕਰਕੇ ਇਹਨੂੰ ਪਾਵਾਂਗੇ ਵਿੱਚ। ਤੇ ਹਾਂਜੀ, ਕਿੱਦਾਂ ਰਿਹਾ? ਜ਼ਬਰਦਸਤ। ਆ ਜਾਓ, ਪੀ ਲਓ ਤੁਸੀਂ, ਬਹੁਤ ਘੈਂਟ ਚੀਜ਼ ਬਣੀ ਆ। ਗਰਮੀਆਂ ਵਿੱਚ ਪੀਣ ਵਾਸਤੇ ਬਹੁਤ ਬੈਸਟ ਚੀਜ਼ ਆ। ਮਸਕਰੀਆਂ ਵਾਲੀ ਖੰਘ, ਮਸਕਰੀਆਂ ਵਾਲੀ। ਬਈ ਨਹੀਂ ਗੱਲ ਬਣਦੀ। ਉਹ ਵੇ ਥੱਲੇ ਹੇਠਾਂ ਤੇ ਵੇਖ। ਮਗਰ ਸਿਰ ਨਾ ਮਾਰ ਲਈਂ। ਅੱਗੇ ਆ, ਅੱਗੇ ਨੂੰ ਆ ਮੇਰਾ ਪੁੱਤ, ਅੱਗੇ ਆ। ਇੱਧਰ ਆ, ਇੱਧਰ ਫਤਿਹ, ਅੱਗੇ ਆ ਪੁੱਤ। ਓਏ ਅੱਗੇ ਆ ਅੱਬੂ। ਫਤਿਹ, ਨਹੀਂ ਮਜ਼ਾ ਆਉਣ ਡਿਆ, ਨਹੀਂ ਬਣਦੀ ਗੱਲ ਇਹਦੇ ਕੋਲ ਵੀ। 2-3 ਮਿੰਟ ਹੀ ਚੀਜ਼ ਚੰਗੀ ਲੱਗਦੀ, ਕੋਈ ਕਹਿੰਦੇ ਹੁੰਦੇ ਹੀ ਆ ਖਿਡੌਣਾ ਜਿਹਾ, ਬਸ 2 ਕੁ ਮਿੰਟ ਚੰਗਾ ਲੱਗਦਾ, ਮੁੜ ਕੇ ਬਸ ਕਹਿੰਦਾ ਸੁੱਟ ਦੋ, ਨਹੀਂ ਸਹੀ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਜਿਨ੍ਹਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। ਮਿਲਦੇ ਵੇ ਨਵੀਂ ਵੀਡੀਓ ਨਾਲ। ਰੱਬ ਰਾਖਾ।